ਬਾਏ ਕਰ ਦੇ ਹੁਣ। ਬਾਏ ਬਾਏ। ਕਿੱਦਾਂ ਏਦਾਂ ਕਰੀ, ਫੇਰ ਕਰੀ, ਫੇਰ ਕਰੀ ਬਾਏ। ਫੇਰ ਕਰ ਦੇ ਇੱਕ ਵਾਰੀ। ਆ ਜੀ ਇਹਦੀ ਸਕਾਰਪੀਓ ਆ, ਜਿੱਥੇ ਰੋਜ਼ ਆਉਂਦਾ ਇਹ ਐਕਸਰਸਾਈਜ਼ ਲਾਉਣ। ਆ ਗੱਡੀ ਤੇ ਆਉਂਦਾ ਰੋਜ਼। ਆ ਬਾਪੂ ਰੋਜ਼ ਲੈ ਕੇ ਆਉਂਦਾ ਵਿਚਾਰੇ ਨੂੰ, ਦੇਖ ਲਓ। ਚੱਲ ਠੀਕ ਆ, ਚੰਗਾ ਫੇਰ ਕੱਲ੍ਹ ਨੂੰ ਆਉਂਗਾ? ਕੱਲ੍ਹ ਨੂੰ ਪ੍ਰੋਮਿਸ ਕਰ ਦੇ।
ਆਊਂਗਾ।
ਕੱਲ੍ਹ ਨੂੰ ਆਉਂਗਾ?
ਕਹਿ, ਆਊਂਗਾ।
ਆਉਂਗਾ ਕੱਲ੍ਹ ਨੂੰ? ਆਉਣਾ?
ਆਹੋ।
ਚੱਲ ਸ਼ਾਬਾਸ਼, ਚੱਲ ਜਾ ਫੇਰ ਹੁਣ, ਚੱਲ ਜਾ ਫੇਰ। ਸਹਿਜ, ਜੰਪ ਲਾਉਂਗਾ ਤੂੰ ਅੱਜ? ਕਿਹੜਾ ਜੰਪ ਲਾਉਣਾ ਤੂੰ? ਲੌਂਗ ਜੰਪ ਲਾਉਣਾ?
ਹਾਂ।
ਟਰਾਈ ਕਰੀਏ ਫੇਰ ਤੇਰਾ ਜੰਪ?
ਇੱਧਰ ਹੋਈ ਕਾਕਾ।
ਚੱਲ ਫੇਰ ਸਹਿਜ, ਚੱਲ ਲਾ ਜੰਪ ਸਹਿਜ, ਚੱਲ, ਚੱਲ ਦੌੜ। ਚੈੱਕ ਕਰਿਓ, 2 ਸਾਲ ਕੁੜੀ ਦੀ ਉਮਰ ਆ ਜੀ। ਆ ਸਾਰੇ ਬੱਚੇ ਲੌਂਗ ਜੰਪ ਦੀ ਪ੍ਰੈਕਟਿਸ ਕਰਨ ਲੱਗੇ ਆ ਸਾਰੇ ਜਣੇ। ਆ ਸ਼ਕਲਾਂ ਦੇਖ ਲਓ ਚੰਗੀ ਤਰ੍ਹਾਂ ਸਾਰਿਆਂ ਦੀਆਂ, ਹੱਸਦੇ ਸਾਰੇ ਜਣੇ। ਦੰਦ ਦੇਖਿਓ ਸਾਰੇ। ਆ ਵੰਸ਼ਿਕਾ ਨੇ ਬੁਰਸ਼ ਕੀਤਾ ਅੱਜ, ਹੈ ਨਾ ਵੰਸ਼ਿਕਾ? ਆ ਤੁਹਾਨੂੰ ਸੋਹਣੇ ਸੁਨੱਖੇ ਮੁੰਡੇ ਵੀ ਦਿਖਾਉਣੇ, ਰੁਕ ਜਾਓ। ਸਮਾਈਲ ਕਰਿਓ ਸਾਰੇ ਜਣੇ। ਆ ਦੇਖੋ ਮੁੰਡੇ, ਮੁੰਡੇ ਹੱਸੀ। ਸਾਗਰ ਹੱਸੀ ਮਾੜਾ ਜਿਹਾ। ਹੱਸੀ ਮਨ। ਉਹ ਸ਼ੇਰ ਸਿੰਘ ਕਿੱਦਾਂ ਫੇਰ? ਸ਼ੇਰ ਸਿੰਘ ਆ ਗਿਆ। ਚਲੋ ਪੁੱਤ, ਹੁਣ ਬਾਰੀ ਬਾਰੀ ਆਪਾਂ ਲੌਂਗ ਜੰਪ ਲਾਉਣਾ, ਠੀਕ ਆ? ਪਹਿਲਾਂ ਕਿਹਨੇ ਜਾਣਾ? ਚੱਲ ਪਹਿਲਾਂ ਤੂੰ। ਚੱਲ ਅੱਗੇ ਪੁੱਤ ਤੂੰ। ਹਾਂ, ਕੀਤਾ ਲੈਣ ਤੋਂ ਉਰੇ ਮਾਰਨੀ ਛਾਲ। ਚੱਲ। ਚੱਲ ਤੂੰ। ਚੱਲ। ਚਿੜੀ ਪੁੱਤ ਉਹ ਤੇ ਪਈ। ਉਹ ਦੇ।
ਭਾਜੀ, ਇੱਧਰ ਮੁੰਡਿਆਂ ਦੇ।
ਉਹ ਰੁਕ ਜਾਓ, ਮੈਂ ਤੁਹਾਨੂੰ ਸੂਤ ਕਰਨਾ ਪੈਣਾ, ਤੁਸੀਂ ਨਾ ਢੀਠ ਹੋ ਜਾਂਦੇ, ਰੁਕ ਜਾਓ ਜਰਾ ਕੁ। ਆ ਜਾ। ਸਹਿਜ ਜੰਪ ਲਾਉਂਦੀ ਹੋਈ। ਓਏ ਸ਼ਾਬਾਸ਼ ਸਹਿਜ ਦੇ, ਬਹੁਤ ਸ਼ਾਬਾਸ਼। ਚੱਲ ਚੱਲ ਸਹਿਜ, ਚੱਲ ਅੱਗੇ। ਸ਼ਾਬਾਸ਼, ਚਲੋ ਅੱਗੇ, ਬਾਰੀ ਬਾਰੀ ਚੱਲੀ ਜਾਓ ਸਾਰੇ ਜਣੇ। ਸਹਿਜ ਸਾਈਡ ਤੇ ਹੋ ਜਾ ਪੁੱਤ। ਚਲੋ। ਬੱਚੇ ਸਾਰੇ ਲੌਂਗ ਜੰਪ ਦੀ ਪ੍ਰੈਕਟਿਸ ਕਰਦੇ ਹੋਏ। ਪਹਿਲਾਂ ਐਕਸਰਸਾਈਜ਼ ਲਾ ਕੇ ਹਟੇ ਆ, ਰਨਿੰਗ ਲਾ ਕੇ ਹਟੇ ਆ, ਹੁਣ ਲੌਂਗ ਜੰਪ ਦੀ ਥੋੜ੍ਹੀ ਜਿਹੀ ਪ੍ਰੈਕਟਿਸ ਕਰਾਉਂਦੇ ਡੇਲੀ। ਚਲੋ ਚਲੋ, ਬਾਰੀ ਬਾਰੀ ਚਲੋ। ਸ਼ਾਬਾਸ਼, ਚਲੋ। ਸਹਿਜ ਸਾਈਡ ਤੇ ਹੋ ਪੁੱਤ, ਸਹਿਜ ਸਾਈਡ ਤੇ। ਇੱਧਰ ਆ ਓਏ, ਇੱਧਰ ਦੇਖ। ਕਿੱਦਾਂ ਫੇਰ? ਇੱਧਰ ਦੇਖੀਂ, ਮੇਰੇ ਵੱਲ ਨੂੰ ਦੇਖ, ਇੱਧਰ ਨੂੰ ਦੇਖੀਂ ਪੁੱਤ। ਮਰਜ਼ੀ ਦਾ ਮਾਲਕ ਆ। ਚਲੋ।
ਚਲੋ ਚਲੋ, ਬਾਰੀ ਬਾਰੀ ਸਟਾਰਟ ਸਾਰੇ ਜਣੇ। ਵਿੱਚ ਨਾ ਵੱਜਿਓ ਕਿਸੇ ਦੇ।